ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦਿਨ ਨੇੜੇ ਆ ਗਏ ਨੇ, ਪਰੰਤੂ ਉਹ ਤੋਂ ਪਹਿਲਾਂ ਹੀ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਅਕਾਲੀ ਦਲ ਦੇ ਨਾਲ ਬੀਐਸਪੀ ਗੱਠਜੋੜ ਨਹੀਂ ਕਰਨ ਜਾ ਰਹੀ ਤੇ ਜਿਸ ਤੋਂ ਬਾਅਦ ਮਾਇਆਵਤੀ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਅੱਜ ਅਹਿਮ ਕਾਨਫਰੰਸ ਰੱਖੀ ਗਈ ਸੀ ਤੇ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਅਸੀਂ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਾਂਗੇ ਤੇ ਜਿਹੜਾ ਹੁਣ ਸਾਡਾ ਚੋਣਾਂ ਦਾ ਨਤੀਜਾ ਉਹ ਵੀ ਚੰਗਾ ਨਿਕਲੇਗਾ। ਤੇ ਜਿਸ ਤੋਂ ਬਾਅਦ ਕਿਹਾ ਕਿ ਗੱਠਜੋੜ ਜਦੋਂ ਹੁੰਦਾ ਹੈ ਤਾਂ ਉਦੋਂ ਨੁਕਸਾਨ ਹੈ ਜਿਹੜਾ ਪਾਰਟੀ ਨੂੰ ਹੁੰਦਾ ਹੈ, ਪਰੰਤੂ ਹੁਣ ਉਹ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਨਗੇ। ਤੇ ਇਹ ਵੱਡਾ ਐਲਾਨ ਹੈ ਜਿਹੜਾ ਮਾਇਆਵਤੀ ਦੇ ਵੱਲੋਂ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
राजनीति में उतार चढ़ाव आते रहते हैं।
बहन बहन जी, एक सवाल एक एक सवाल बहन जी और करना चाह रहा था कि ये कहा जा रहा है कि अगर गठबंधन बसपा नहीं करती है तो सारा फायदा जो है भाजपा को पहुंचेगा।
अब कौन क्या सोच रहा है ये तो आप उन्हीं से पूछें, लेकिन मुझे तो ऐसा लगता है कि ये लोग जितना कांग्रेस बीजेपी वाले ये लोग चुनाव लड़ेंगे मजबूती से, तो आपको मालूम है कि इनका अपर कास्ट का वोट हमको मिलने वाला तो है नहीं, इनका बढ़ जाएगा, बीएसपी को फायदा भी हो सकता है।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦਿਨ ਨੇੜੇ ਆ ਗਏ ਨੇ, ਪਰੰਤੂ ਉਹ ਤੋਂ ਪਹਿਲਾਂ ਹੀ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਅਕਾਲੀ ਦਲ ਦੇ ਨਾਲ ਬੀਐਸਪੀ ਗੱਠਜੋੜ ਨਹੀਂ ਕਰਨ ਜਾ ਰਹੀ ਤੇ ਜਿਸ ਤੋਂ ਬਾਅਦ ਮਾਇਆਵਤੀ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਅੱਜ ਅਹਿਮ ਕਾਨਫਰੰਸ ਰੱਖੀ ਗਈ ਸੀ ਤੇ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਅਸੀਂ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਾਂਗੇ ਤੇ ਜਿਹੜਾ ਹੁਣ ਸਾਡਾ ਚੋਣਾਂ ਦਾ ਨਤੀਜਾ ਉਹ ਵੀ ਚੰਗਾ ਨਿਕਲੇਗਾ। ਤੇ ਜਿਸ ਤੋਂ ਬਾਅਦ ਕਿਹਾ ਕਿ ਗੱਠਜੋੜ ਜਦੋਂ ਹੁੰਦਾ ਹੈ ਤਾਂ ਉਦੋਂ ਨੁਕਸਾਨ ਹੈ ਜਿਹੜਾ ਪਾਰਟੀ ਨੂੰ ਹੁੰਦਾ ਹੈ, ਪਰੰਤੂ ਹੁਣ ਉਹ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਨਗੇ। ਤੇ ਇਹ ਵੱਡਾ ਐਲਾਨ ਹੈ ਜਿਹੜਾ ਮਾਇਆਵਤੀ ਦੇ ਵੱਲੋਂ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
राजनीति में उतार चढ़ाव आते रहते हैं।
बहन बहन जी, एक सवाल एक एक सवाल बहन जी और करना चाह रहा था कि ये कहा जा रहा है कि अगर गठबंधन बसपा नहीं करती है तो सारा फायदा जो है भाजपा को पहुंचेगा।
अब कौन क्या सोच रहा है ये तो आप उन्हीं से पूछें, लेकिन मुझे तो ऐसा लगता है कि ये लोग जितना कांग्रेस बीजेपी वाले ये लोग चुनाव लड़ेंगे मजबूती से, तो आपको मालूम है कि इनका अपर कास्ट का वोट हमको मिलने वाला तो है नहीं, इनका बढ़ जाएगा, बीएसपी को फायदा भी हो सकता है।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦਿਨ ਨੇੜੇ ਆ ਗਏ ਨੇ, ਪਰੰਤੂ ਉਹ ਤੋਂ ਪਹਿਲਾਂ ਹੀ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਅਕਾਲੀ ਦਲ ਦੇ ਨਾਲ ਬੀਐਸਪੀ ਗੱਠਜੋੜ ਨਹੀਂ ਕਰਨ ਜਾ ਰਹੀ ਤੇ ਜਿਸ ਤੋਂ ਬਾਅਦ ਮਾਇਆਵਤੀ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਅੱਜ ਅਹਿਮ ਕਾਨਫਰੰਸ ਰੱਖੀ ਗਈ ਸੀ ਤੇ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਅਸੀਂ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਾਂਗੇ ਤੇ ਜਿਹੜਾ ਹੁਣ ਸਾਡਾ ਚੋਣਾਂ ਦਾ ਨਤੀਜਾ ਉਹ ਵੀ ਚੰਗਾ ਨਿਕਲੇਗਾ। ਤੇ ਜਿਸ ਤੋਂ ਬਾਅਦ ਕਿਹਾ ਕਿ ਗੱਠਜੋੜ ਜਦੋਂ ਹੁੰਦਾ ਹੈ ਤਾਂ ਉਦੋਂ ਨੁਕਸਾਨ ਜਿਹੜਾ ਪਾਰਟੀ ਨੂੰ ਹੁੰਦਾ ਹੈ, ਪਰੰਤੂ ਹੁਣ ਉਹ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਨਗੇ। ਤੇ ਇਹ ਵੱਡਾ ਐਲਾਨ ਜਿਹੜਾ ਮਾਇਆਵਤੀ ਦੇ ਵੱਲੋਂ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
राजनीति में उतार चढ़ाव आते रहते हैं।
बहन बहन जी, एक सवाल एक एक सवाल बहन जी और करना चाह रहा था कि ये कहा जा रहा है कि अगर गठबंधन बसपा नहीं करती है तो सारा फायदा जो है भाजपा को पहुंचेगा।
अब कौन क्या सोच रहा है ये तो आप उन्हीं से पूछें, लेकिन मुझे तो ऐसा लगता है कि ये लोग जितना कांग्रेस बीजेपी वाले ये लोग चुनाव लड़ेंगे मजबूती से, तो आपको मालूम है कि इनका अपर कास्ट का वोट हमको मिलने वाला तो है नहीं, इनका बढ़ जाएगा, BSP को फायदा भी हो सकता है।